ਕਿਸਾਨਾਂ ਨੂੰ ਖੱਜਲ ਕਰ ਰਿਹਾ ਹੈ ਜਿਹੜੀ ਲਾਈਟ ਆ ਜਿਹੜੀ 8ਾਂ ਦੀ بجائے 2 ਘੰਟਿਆਂ ਤੇ ਆ ਗਈ ਲੋ ਜਿਹੜੀ ਕਿਸਾਨਾਂ ਦੀ ਮੰਗ ਆ ਵੀ ਲਾਈਟ 8 ਘੰਟੇ ਪੂਰੀ ਦਿੱਤੀ ਜਾਵੇ ਤੇ ਉਹਨੂੰ ਪੂਰਾ ਕਰਵਾ ਸਕਦਾ ਹੈ ਕਿ ਜਿੰਨਾ ਚਿਰ ਸਾਨੂੰ 8 ਘੰਟੇ ਬਿਜਲੀ ਨਹੀਂ ਦਿੱਤੀ ਜਾਂਦੀ ਬੇਸ਼ੱਕ ਅੱਜ ਅਸੀਂ ਘੱਟ ਗਿਣਤੀ ਦੇ ਵਿੱਚ ਆ ਕਿਉਂਕਿ ਥੋੜੇ ਸਮੇਂ ਦੇ ਵਿੱਚ ਇੱਥੇ ਇਕੱਠੇ ਹੋਏ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਪੰਜਾਬ ਦੇ ਅੰਦਰ ਸਾਰੇ ਪੰਜਾਬ ਦੇ ਅੰਦਰ ਧੰਨੇ ਦੇਵਾਂਗੇ ਜਿੰਨਾ ਚਿਰ ਸਾਡੀ ਬਿਜਲੀ 8 ਘੰਟੇ ਨਹੀਂ ਕੀਤੀ ਜਾਊਗੀ ਅੱਜ ਮੇਰਾ ਨਾਮ ਬਲਜੀਤ ਸਿੰਘ ਲੰਡੇ ਰੋਟੇ ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਜੁਨੀਅਨ ਅੱਜ ਜਿਹੜਾ ਅਸੀਂ ਧਰਨਾ ਲਾਇਆ ਐ ਐਕਸੀਨ ਦਫ਼ਤਰ ਦੇ ਅੱਗੇ ਫੌਰੀ ਤੌਰ ਤੇ ਸਾਡੀ ਕਾਲ ਹੋਈ ਸੀ ਵੀ ਬਹੁਤ ਸਾਰੇ ਮਕਸਰ ਦੇ ਪਿੰਡ ਆ ਜਿਹੜੇ ਪੂਰਨ ਤੌਰ ਤੇ ਜ਼ਿਲ੍ਹੇ ਦੇ ਤੇ ਜਿਹੜੀ ਇਹ ਲਾਈਟ ਆ ਇਹਨਾਂ ਨੇ ਕਿਹਾ ਸੀ ਵੀ ਅਸੀਂ 8 ਘੰਟੇ ਦੇਵਾਂਗੇ ਪੰਜਾਬ ਸਰਕਾਰ ਨੇ ਉਹ ਜਿਹੜੀ 8 ਘੰਟਿਆਂ ਦੀ بجائے 2 ਘੰਟਿਆਂ ਤੇ ਆ ਗਈ ਤੇ ਜਿਹੜਾ ਝੋਨੇ ਦਾ ਸੀਜ਼ਨ ਆ ਪੀਕ ਤੇ ਸੀਗਾ ਹੁਣ ਉਹ ਇੰਨਾ ਪ੍ਰਭਾਵ ਤੋਂ ਚੱਕਿਆ ਵੀ ਬਹੁਤ ਸਾਰੇ ਏਰੀਏ ਤੇ ਜਿਹੜਾ ਝੋਨਾ ਹਜੇ ਲਾਉਣਾ ਹਜੇ ਉਮੀ ਪਿਆ ਲਾਣ ਲੱਗਣ ਤੋਂ ਬਿਨਾ ਪਿਆ ਤੇ ਜਿਹੜਾ ਝੋਨਾ ਲੱਗਿਆ ਸੀ ਉਹ ਸੁੱਕ ਸੁੱਕ ਰਿਹਾ ਲਗਾਤਾਰ ਝੋਨਾ ਇਸ ਕਰਕੇ ਅਸੀਂ ਅੱਜ ਐਕਸਨ ਦਫਤਰ ਮੂਹਰੇ ਝੋਨਾ ਵਾਲਾ ਧਰਨਾ ਲਾ ਰਹੇ ਆ ਕਿ ਜਿਹੜੀ ਇਹ ਕਿਸਾਨਾਂ ਨੂੰ ਖੱਜਲ ਕਰ ਰਹੀ ਹੈ ਜਿਹੜੀ ਲਾਈਟ ਆ ਜਿਹੜੀ 8ਾਂ ਦੀ بجائے 2 ਘੰਟਿਆਂ ਤੇ ਆ ਗਈ ਵੀ ਉਹ ਜਿਹੜੀ ਕਿਸਾਨਾਂ ਦੀ ਮੰਗ ਆ ਵੀ ਲਾਈਟ 8 ਘੰਟੇ ਪੂਰੀ ਦਿੱਤੀ ਜਾਵੇ ਤੇ ਉਹਨੂੰ ਪੂਰਾ ਕਰਵਾ ਸਕਣ ਇਹ ਤਕਰੀਬਨ ਜੇ ਪੂਨ ਤੌਰ ਤੇ ਗੱਲ ਕਰੀਏ ਤਾਂ ਪੂਰੇ ਪੰਜਾਬ ਦੀ ਇਹ ਸਮੱਸਿਆ ਬਣ ਚੁੱਕੀ ਹੈ ਮੋਗੇ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵੀ ਹਰ ਥਾਂ ਲੋਕ ਜਨਰੇਟਰਾਂ ਤੇ ਝੋਨਾ ਪਾਲ ਰਹੇ ਆ ਕਿਸਾਨੀ ਜਿਹੜੀ ਪਹਿਲਾਂ ਹੀ ਐ ਪਹਿਲੇ ਇੱਕ ਬਹੁਤ ਘਾਟੇਬੰਦ ਲਾਇਆ ਬਸ ਘਾਟੇਬੰਦ ਧੰਦਾ ਬਣ ਚੁੱਕੀ ਹੈ ਉਤੋਂ ਉਹਨਾਂ ਨੂੰ ਡੀਜ਼ਲ ਆ ਜਿਹੜਾ ਮਹਿੰਗੇ ਭਾਅ ਦੇ ਡੀਜ਼ਲ ਲੈ ਕੇ ਫੁੱਕਿਆ ਜਾ ਰਿਹਾ ਜਿਹੜੇ ਛੋਟੇ ਕਿਸਾਨ ਆ ਉਹਨਾਂ ਕੋਲੇ ਜਨਰੇਟਰ ਦਾ ਟਰੈਕਟਰ ਦਾ ਪ੍ਰਬੰਧ ਹੈ ਨਹੀਂ ਮੰਗ ਟੰਗ ਕੇ ਡੰਗਾ ਸਾਰ ਕੇ ਕਿਸੇ ਨਾਲ ਵੀੜੀ ਕਰਕੇ ਝੋਨਾ ਲਾ ਲੈਂਦੇ ਆ ਪਰ ਹੁਣ ਉਹ ਜਨਰੇਟਰਾਂ ਦੇ ਕਾਰਨ ਜਿਹੜਾ ਸਾਰੀ ਕਿਸਾਨੀ ਤਕਰੀਬਨ ਉਹਨਾਂ ਦਾ ਜਿਹੜਾ ਝੋਨਾ ਸੁੱਕ ਰਿਹਾ ਵਜਾ ਉਹਦੀ ਇੱਕੋ ਇੱਕ ਆ ਵੀ ਜਿਹੜੀ ਲਾਈਟ ਆ 8 ਘੰਟਿਆਂ ਦੀ بجائے 2 ਘੰਟੇ ਹੋ ਗਈ ਤੇ ਜਿਹੜੀ ਇੱਕ ਇਹ ਨਹਿਰੀ ਪਾਣੀ ਆ ਜਿਹੜੇ ਕਹਿੰਦੇ ਸੀ ਐਸੀ ਵੀ ਟਾਇਲਾਂ ਤੇ ਵੀ ਨਹਿਰੀ ਪਾਣੀ ਪਹੁੰਚਾਤਾ ਜਿਹੜੇ ਇਹਨਾਂ ਦੇ ਅੰਕੜੇ ਆ ਜਿਹੜਾ ਇਹਨਾਂ ਨੇ ਉੱਤੇ ਲਾਇਆ ਆ ਆਪਦਾ ਕ੍ਰਿਸ਼ਨ ਕੁਮਾਰ ਜਿਹੜਾ ਇਹਨਾਂ ਦਾ ਮਹਗਾ 77 ਆ ਅੰਕੜਿਆਂ ਅੰਦੀ ਉਹਨੇ ਸਾਰਿਆਂ ਦੇ ਪਾਣੀ ਪੂਰਾ ਕਰਤਾ ਨਹਿਰੀ ਪਾਣੀ ਦੀ ਵੀ ਇਹਨਾਂ ਦੀ ਫੂਕ ਆ ਜਿਹੜੀ ਨਿਕਲ ਚੁੱਕੀ ਐ ਇਸ ਕਰਕੇ ਨਾ ਤਾਂ ਬਿਜਲੀ ਆ ਰਹੀ ਆ ਨਾ ਨਹਿਰੀ ਪਾਣੀ ਆ ਰਿਹਾ ਜਿਹੜਾ ਕਿਸਾਨ ਉਹ ਇੱਕ ਜਿਹੜਾ ਆਪਦੀ ਫਸਲ ਪੂਰ ਕੇ ਬੀਜ ਕੇ ਆ ਦਾ ਪਰਿਵਾਰ ਦਾ ਪੇੜ ਚਲਾ ਰਿਆ ਸੀ ਉਹ ਇੱਕ ਅੱਜ ਗਹਿਰੀ ਸਮੱਸਿਆ ਦੇ ਵਿੱਚ ਫਸ ਚੁੱਕਿਆ ਨਾ ਤਾਂ ਕੋਈ ਹੋਰ ਫਸਲ ਵੀ ਸਕਦਾ ਤੇ ਨਾ ਹੀ ਇਹ ਹੋ ਰਹੀ ਐ ਬਿਨਾ ਪਾਣੀ ਤੇ ਮੇਰਾ ਨਾਮ ਬਲਵਿੰਦਰ ਸਿੰਘ ਥਾਂਦੇ ਵਾਲਾ ਮੈਂ ਕਿਰਤੀ ਕਿਸਾਨ ਜੀ ਨੇ ਅੰਦਰ ਜ਼ਿਲ੍ਹਾ ਅਗੋਆ ਇਹ ਕਾਰਨ ਹੈ ਜਿਹੜਾ ਐਕਸੀਡੈਂਟ ਦੇ ਤੌਰ ਤੇ ਬਣਾਇਆ ਗਿਆ ਉਹ ਦੇਖੋ ਪੰਜਾਬ ਸਰਕਾਰ ਵੱਲੋਂ ਇਹ ਸਾਨੂੰ ਸਹੂਲਤ ਦਿੱਤੀ ਗਈ ਸੀ ਕਿ 8 ਘੰਟੇ ਜਿਹੜੀ ਹੈ ਬਿਜਲੀ ਉਹ ਲਗਾਤਾਰ ਕਿਸਾਨਾਂ ਨੂੰ ਦਿੱਤੀ ਜਾਊਗੀ ਪਰ ਹੁਣ ਕਈ ਦਿਨਾਂ ਤੋਂ ਜਿਹੜੀ ਬਿਜਲੀ ਹੈ ਉਹ 8 ਘੰਟੇ ਨਹੀਂ ਦਿੱਤੀ ਜਾ ਰਹੀ ਸਿਰਫ ਜਿਹੜੀ ਹੈ ਉਹ 2 ਘੰਟੇ ਬਿਜਲੀ ਦਿੱਤੀ ਜਾ ਰਹੀ ਹੈ ਔਰ ਘਰਾਂ ਵਾਸਤੇ ਜਿਹੜੀ ਬਿਜਲੀ ਉਹ 24 ਘੰਟੇ ਦੇਣ ਦਾ ਨੇ ਵਾਅਦਾ ਕੀਤਾ ਸੀ ਉਹਨੂੰ ਵੀ ਕੱਟ ਮਾਰ ਕੇ ਕਿਤੇ 5 ਘੰਟੇ ਜਾਂ 4 ਘੰਟੇ ਮਤਲਬ ਇਹ ਸਾਨੂੰ ਦੇ ਰਹੇ ਆ ਅਸੀਂ ਮੁਕਸਰ ਦੇ ਏਰੀਏ ਵਾਸਤੇ ਕੱਲ ਬਰੀ ਆਲਾ ਮਤਲਬ ਐਸਡੀਓ ਨੂੰ ਮਿਲਣ ਗਏ ਉਹਨਾਂ ਨੂੰ ਪੁੱਛਿਆ ਕਿ ਸਾਡੀ ਜਿਹੜੀ ਬਿਜਲੀ ਹੈ ਉਹ ਤੁਸੀਂ ਕੱਟ ਕਿਉਂ ਕਰ ਰਹੇ ਆ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਪਟਿਆਲਾ ਦੇ ਵੱਡੇ ਅਫਸਰਾਂ ਨੇ ਸਾਨੂੰ ਚਿੱਠੀ ਕੱਢੀ ਹੈ ਕਿ ਜਿਹੜੀ ਬਿਜਲੀ ਹੈ ਉਹ ਗਿੱਦੜਵਾ ਏਰੀਏ ਨੂੰ ਲਗਾਤਾਰ ਦਿੱਤੀ ਜਾਵੇ ਕਿਉਂਕਿ ਗਿੱਦੜਵਾ ਦੇ ਵਿੱਚ ਜਿਮਣੀ ਚੋਣ ਹੋ ਰਹੀ ਹੈ ਸਰਕਾਰ ਦਾ ਇਰਾਦਾ ਹੈ ਕਿ ਗਿੱਦੜਵਾ ਦੀਆਂ ਜ਼ਰੂਰਤਾਂ ਪੂਰੀਆਂ ਕਰਕੇ ਉੱਥੋਂ ਇਹ ਸੀਟ ਜਿੱਤੀ ਜਾਵੇ ਪਰ ਅਸੀਂ ਐਲਾਨ ਕਰਦੇ ਹਾਂ ਅੱਜ ਇਥੋਂ ਕਿ ਜਿੰਨਾ ਚਿਰ ਸਾਨੂੰ 8 ਘੰਟੇ ਬਿਜਲੀ ਨਹੀਂ ਦਿੱਤੀ ਜਾਂਦੀ ਬੇਸ਼ੱਕ ਅੱਜ ਅਸੀਂ ਘੱਟ ਗਿਣਤੀ ਦੇ ਵਿੱਚ ਆ ਕਿਉਂਕਿ ਥੋੜੇ ਸਮੇਂ ਦੇ ਵਿੱਚ ਇੱਥੇ ਇਕੱਠੇ ਹੋਏ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਪੰਜਾਬ ਦੇ ਅੰਦਰ ਸਾਰੇ ਪੰਜਾਬ ਦੇ ਅੰਦਰ ਧਰਨੇ ਦੇਵਾਂਗੇ ਜਿੰਨਾ ਚਿਰ ਸਾਡੀ ਬਿਜਲੀ 8 ਘੰਟੇ ਨਹੀਂ ਕੀਤੀ ਜਾਊਗੀ ਉਹਨਾਂ ਚਿਰ ਅਸੀਂ ਲਗਾਤਾਰ ਇੱਥੇ ਧਰਨੇ ਦਿੰਦੇ ਰਾਵਾਂਗੇ ਇੱਕ ਬਿਜਲੀ ਕਿੰਨਾ ਟਾਈਮ ਆਉਂਦੀ ਔਰ ਕਿਹੜੀ ਵੇਲੇ ਖੇਤਾਂ ਵੀ ਇਹਦੇ ਕਾਰਨ ਖੇਤਾਂ ਦੇ ਵਿੱਚ ਵੱਖੋ ਵੱਖਰੇ ਗ੍ਰਿਡਾਂ ਦੇ ਵਿੱਚੋਂ ਵੱਖੋ ਵੱਖਰੇ ਟਾਈਮ ਹੈ ਕਿ 8 ਘੰਟੇ ਲਗਾਤਾਰ ਬਿਜਲੀ ਦਿੱਤੀ ਜਾਂਦੀ ਹੈ ਮੰਨ ਲਓ ਮੁਕਸਰ ਦੇ ਵਿੱਚ ਸਵੇਰ 10 ਵਜੇ ਜਿਹੜੀ ਹੈ ਉਹ ਬਿਜਲੀ ਚਾਲੂ ਕੀਤੀ ਹੈ ਤੇ ਸ਼ਾਮ ਨੂੰ 8 ਵਜੇ ਤੱਕ ਜਿਹੜੀ ਹੈਗੀ ਹੈ ਉਹ 6 ਵਜੇ ਤੱਕ 8 ਘੰਟੇ ਪੂਰੇ ਹੁੰਦੇ ਆ ਉਹਦੋਂ ਤੱਕ ਉਹ ਬਿਜਲੀ ਦਿੰਦੇ ਆ ਪਰ ਹੁਣ ਮੁਕਸਰ ਦੇ ਵਿੱਚ ਸਿਰਫ 2-2 ਘੰਟੇ ਕਿਤੇ 2 ਘੰਟੇ ਦੇਤੀ ਕਿਤੇ 3 ਘੰਟੇ ਦੇਤੀ ਕਿਉਂਕਿ ਬਾਕੀ ਦੀ ਬਿਜਲੀ ਹੈ ਜਿਹੜੀ ਉਹ ਸਾਰੀ ਜਿੱਦੜ ਬਾਈ ਨੂੰ ਦੇ ਰਹੇ ਐ ਜਿੱਦੜ ਬਾਈ ਜਿਮਨੀ ਚੋਣ ਹੋ ਰਹੀ ਹੈ ਉਹਨਾਂ ਦਾ ਇਰਾਦਾ ਹੈ ਕਿ ਉੱਥੋਂ ਅਸੀਂ ਜਿਹੜੀ ਹੈਗੀ ਚੋਣ ਜਿੱਤੀ ਹੈ ਇਹ ਹੁਣ ਕੀ ਲੱਜ ਦੇਖੋ ਅਸੀਂ ਮਤਲਬ ਐਕਸਿੰਦਰ ਸਾਹਿਬ ਨੇ ਸਾਡੀ ਅਜੇ ਤੱਕ ਕੋਈ ਗੱਲ ਨਹੀਂ ਸੁਣੀ ਅਸੀਂ ਜਿਹੜਾ ਉਹ ਜਿੰਦਰਾ ਲਾਤਾ ਤੁਹਾਡੇ ਸਾਹਮਣੇ ਬਿਜਲੀ ਅਸੀਂ ਬੰਦ ਕਰਤੀ ਹੈ ਇਹਨਾਂ ਦੀ ਜਿੰਨਾ ਚਿਰੇ ਸਾਡੀ ਗੱਲ ਨਹੀਂ ਸੁਣਨਗੇ ਅਸੀਂ ਇੱਥੇ ਲਗਾਤਾਰ ਬੈਠੇ ਰਵਾਂਗੇ ਜਦੋਂ ਸਾਨੂੰ ਕੋਈ ਵਿਸ਼ਵਾਸ ਦੇਣਗੇ ਉਹ ਲੋਕ ਜੀ ਇੱਕ ਵਾਰੀ ਤਾਂ ਨਾ ਚੱਕ ਸਕਦੇ ਆ ਪਰ ਜੇ ਫਿਰ ਵੀ ਇਹਨਾਂ ਨੇ ਸਾਡੀ 8 ਘੰਟੇ ਜਿਹੜੀ ਪੂਰੀ ਨਹੀਂ ਕੀਤੀ ਤੇ ਕੱਲ ਤੋਂ ਜਿਹੜਾ ਹੈਗਾ ਲਗਾਤਾਰ ਉਹ ਤਾਂ ਨਹੀਂ ਦਿੱਤੀ ਜਿਆਦਾ ਮੁਕਸਰ ਦੇ ਸਾਰੇ ਏਰੀਆ ਚ ਕਿਉਂਕਿ ਮੁਕਸਰ ਨੂੰ ਛੱਡ ਕੇ ਇਹ ਗਿੱਦੜਵਾ ਬਲਾਕ ਨੂੰ ਜਿਹੜਾ ਹੈਗਾ ਕੋਸ਼ਿਸ਼ ਕਰ ਰਿਹਾ ਕਿ ਉਧਰ ਜਿਆਦਾ ਬਿਜਲੀ ਦਿੱਤੀ ਜਾਵੇ ਤਾਂ ਕਿ ਲੋਕਾਂ ਨੂੰ ਪ੍ਰਭਾਵਿਤ ਕਰਕੇ ਉਥੋਂ ਜੜੀਆਂ ਵੋਟਾਂ ਲਿਆ ਜਾਵੇ